ਸਿਆਣਿਆਂ ਦੇ ਵੱਲੋਂ ਕਿਹਾ ਜਾਂਦਾ ਕਿ ਪਰਿਵਾਰ ਤੋਂ ਮਿਲੀ ਗੁੜਤੀ ਅੱਗੇ ਤੱਕ ਚੱਲਦੀ ਹੈ ਤੇ ਅੱਜ ਇੱਕ ਅਜਿਹੇ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀਆਂ ਧੀਆਂ ਨੇ ਇੰਟਰਨੈਸ਼ਨਲ ਪੱਧਰ ਤੇ ਜਿਹੜੀਆਂ ਮੱਲਾਂ ਮਾਰੀਆਂ ਨੇ। ਜਿੱਥੇ ਤੁਸੀਂ ਖੇਡ ਮੈਦਾਨਾਂ ਦੇ ਵਿੱਚ ਤਾਂ ਫੁੱਟਬਾਲ ਦੀ ਗੇਮਾਂ ਦੇ ਵਿੱਚ ਤਾਂ ਜ਼ਰੂਰ ਦੇਖਿਆ ਹੋਊ ਤੇ ਨਿਵੀਆ ਬ੍ਰਾਂਡ ਦੇ ਵਿੱਚ ਜਿਹੜੀ ਛੋਟੀ ਸਿਸਟਰ ਹੈ, ਪਹਿਲਾਂ ਗੱਲ ਕਰੀਏ ਹਰਮਿਲਨ ਜਿਹੜੀ ਸਿਲੈਕਟ ਹੋਈ ਸੀ, ਤਾਂ ਦੂਜੇ ਪਾਸੇ ਗੱਲ ਕਰੀਏ ਗੁਰਨਾਜ਼ ਦੀ ਜਿਹੜੀ ਮੁੜ ਤੋਂ ਸਿਲੈਕਸ਼ਨ ਹੋਈ ਹੈ ਛੋਟੀ ਭੈਣ ਦੀ।
ਮੇਰੇ ਫਾਦਰ ਖੁਦ ਪ੍ਰੋਫੈਸ਼ਨਲ ਫੁੱਟਬਾਲਰ ਰਹੇ ਨੇ, ਪਹਿਲਾਂ ਦਸ ਸਾਲ ਪ੍ਰੋਫੈਸ਼ਨਲੀ ਖੇਡੇ ਨੇ ਨਾਮੀ ਕਲੱਬਾਂ 'ਚ। ਤਾਂ ਉਹਨਾਂ ਨੂੰ ਦੇਖ ਕੇ ਮੇਰੀ ਸਿਸਟਰ ਨੇ ਸ਼ੁਰੂ ਕੀਤਾ, ਤਾਂ ਉਹ ਜਦ ਉਹ ਖੇਲਦੀ ਸੀਗੀ ਤਾਂ ਉਹਨੂੰ ਦੇਖ ਕੇ ਮੈਂ ਸ਼ੁਰੂ ਕੀਤਾ ਵੀ ਹਾਂ, ਫੁੱਟਬਾਲ ਬਹੁਤ ਵਧੀਆ ਗੇਮ ਹੈ, ਕਿੰਨੀ ਮਤਲਬ ਬੜੀ ਪੋਜ਼ੀਟਿਵ ਗੇਮ ਹੈ। ਤਾਂ ਉਹਨਾਂ ਨੂੰ ਦੇਖ ਕੇ ਤੇ ਹੌਲੀ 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 ਫਿਰ ਮੈਂ ਵੀ ਫੁੱਟਬਾਲ ਸ਼ੁਰੂ ਕੀਤੀ। ਹਰ ਇੱਕ ਪਲੇਅਰ ਦਾ ਇੱਕ ਮਤਲਬ ਡ੍ਰੀਮ ਹੁੰਦਾ ਵੀ ਆਪਣੇ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ, ਕਿਉਂਕਿ ਇੱਕ ਇਕੱਲਾ ਪਲੇਅਰ ਹੁੰਦਾ ਜੋ ਦੂਜੇ ਕੰਟਰੀ 'ਚ ਜਾ ਕੇ ਆਪਣਾ ਝੰਡਾ ਲਹਿਰਾ ਸਕਦਾ ਆਪਣੀ ਕੰਟਰੀ ਦਾ। ਤਾਂ ਇਹ ਮਤਲਬ ਪਹਿਲਾਂ ਮੇਰਾ ਇੰਡੀਆ ਕੈਂਪ 'ਚੋਂ ਮੈਨੂੰ ਕਾਲ ਆਈ ਤਾਂ ਆਈ ਵਾਸ ਵੈਰੀ ਹੈਪੀ ਵੀ ਇੰਡੀਆ ਕੈਂਪ 'ਚੋਂ ਕਾਲ ਆ ਗਈ। ਉਸ ਤੋਂ ਬਾਅਦ ਜਦ ਤੇਈ 'ਚ ਮੇਰਾ ਨੇਮ ਮੈਂ ਪੜ੍ਹਿਆ ਤਾਂ ਮਤਲਬ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੀਗਾ ਵੀ ਮਤਲਬ ਮੈਨੂੰ ਚਾਰ ਵਾਰ ਮੈਂ ਨਾਮ ਪੜ੍ਹਿਆ ਸੀਗਾ ਆਪਣਾ ਲਿਸਟ 'ਚ ਵੀ ਮੇਰਾ ਹੀ ਨਾਮ ਹੈ। ਮਤਲਬ I was literally shocked and I was so glad for.
ਪਹਿਲਾਂ ਦੇਖਿਆ ਸੀਗਾ ਤੁਸੀਂ ਵੀ ਹਰਮਿਲਨ ਆਲਰੇਡੀ ਉਹ ਪ੍ਰੋਫੈਸ਼ਨਲ ਕਲੱਬ 'ਚ ਖੇਡ ਰਹੀ ਆ ਤਿੰਨ ਸਾਲ ਪਹਿਲਾਂ। ਤਿੰਨ ਸਾਲ ਦਾ ਉਹਨੇ ਨੀਵੀਆ ਨਾਲ ਉਹਨੂੰ ਕਾਲ ਕੀਤੀ, ਨੀਵੀਆ ਨਾਲ ਟਾਈ ਅਪ ਕੀਤਾ, ਸਾਲ ਹੋ ਗਿਆ ਉਹਨੂੰ। ਉਸ ਤੋਂ ਬਾਅਦ ਜਦੋਂ ਇਹਨੂੰ ਕਾਲ ਆਈ ਤਾਂ ਮੈਂ ਆਈ ਵਾਸ ਵੈਰੀ ਹੈਪੀ ਹੈ ਨਾ। ਤੇ ਉਦੋਂ ਲਾਸਟ ਟਾਈਮ ਜਦੋਂ ਉਹਨੂੰ ਹਰਮਿਲਨ ਕਰ ਰਹੀ ਸੀ ਸਾਈਨ ਤਾਂ ਉਹਨੂੰ ਕਹਿ ਰਹੀ ਸੀ, ਦੀਦੀ ਮੇਰਾ ਵੀ ਟਾਈਮ ਆਏਗਾ ਸਾਈਨ ਕਰਨਾ ਦਾ, ਕਿਉਂਕਿ ਹਰ ਇੱਕ ਤੋਂ ਹੁੰਦਾ, ਇੱਕ ਬੜੀ ਵੱਡੀ ਚੀਜ਼ ਹੁੰਦੀ ਹੈ, ਇੱਕ ਸਪੋਰਟਸਮੈਨ ਸਮਝ ਸਕਦਾ ਇਸ ਚੀਜ਼ ਹੈ ਨਾ। ਕਿਸੇ ਨੂੰ ਆਟੋਗ੍ਰਾਫ ਦੇਣਾ, ਜਦੋਂ ਆਟੋਗ੍ਰਾਫ ਦਿੰਦਾ ਹੁੰਦਾ ਉਹ ਚਾਹੇ ਉਹ ਇੱਕ ਕਾਗਜ਼ 'ਤੇ ਦਿੰਦਾ ਹੁੰਦਾ, ਪਰ ਉਹਦੇ 'ਚ ਬਹੁਤ ਕੁਛ ਉਹਦੀਆਂ ਹੁੰਦੀਆਂ ਭਾਵਨਾ ਉਹਨੂੰ।
ਤਾਂ ਸਿਆਣਿਆਂ ਦੇ ਵੱਲੋਂ ਕਿਹਾ ਜਾਂਦਾ ਕਿ ਪਰਿਵਾਰ ਤੋਂ ਮਿਲੀ ਗੁੜਤੀ ਅੱਗੇ ਤੱਕ ਚੱਲਦੀ ਹੈ ਤੇ ਅੱਜ ਇੱਕ ਅਜਿਹੇ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੀਆਂ ਧੀਆਂ ਨੇ ਇੰਟਰਨੈਸ਼ਨਲ ਪੱਧਰ ਤੇ ਜਿਹੜੀਆਂ ਮੱਲਾਂ ਮਾਰੀਆਂ ਨੇ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿੱਥੇ ਤੁਸੀਂ ਖੇਡ ਮੈਦਾਨਾਂ ਦੇ ਵਿੱਚ ਤਾਂ ਫੁੱਟਬਾਲ ਦੀ ਗੇਮਾਂ ਦੇ ਵਿੱਚ ਤਾਂ ਜ਼ਰੂਰ ਦੇਖਿਆ ਹੋਊ ਤੇ ਨਿਵੀਆ ਬ੍ਰਾਂਡ ਦੇ ਵਿੱਚ ਜਿਹੜੀ ਛੋਟੀ ਸਿਸਟਰ ਹੈ, ਪਹਿਲਾਂ ਗੱਲ ਕਰੀਏ ਹਰਮਿਲਨ ਜਿਹੜੀ ਸਿਲੈਕਟ ਹੋਈ ਸੀ, ਤਾਂ ਦੂਜੇ ਪਾਸੇ ਗੱਲ ਕਰੀਏ ਗੁਰਨਾਜ਼ ਦੀ ਜਿਹੜੀ ਮੁੜ ਤੋਂ ਸਿਲੈਕਸ਼ਨ ਹੋਈ ਹੈ ਛੋਟੀ ਭੈਣ ਦੀ। ਤਾਂ ਤਸਵੀਰ ਦਿਖਾ ਦੇਣਾ ਪਹਿਲਾਂ ਤੁਹਾਨੂੰ ਹਰ ਹਰਮਿਲਨ ਦਾ ਜਿੱਥੇ ਜ਼ਿਕਰ ਹੁੰਦਾ ਤਾਂ ਉੱਥੇ ਹੀ ਗੁਰਨਾਜ਼ ਵੀ। ਤਾਂ ਕਿੰਨੀ ਕੁ ਖੁਸ਼ੀ ਹੋਈ, ਪਹਿਲਾਂ ਵੱਡੇ ਸਿਸਟਰ ਦੀ ਸਿਲੈਕਸ਼ਨ ਹੋਈ ਤਾਂ ਹੁਣ ਜਿਹੜੀ ਛੋਟੀ ਭੈਣ ਵੀ ਆ?
Thank you, ਪਹਿਲਾਂ ਤਾਂ ਤੁਸੀਂ ਉਰੇ ਆਏ, ਮੈਨੂੰ ਬਹੁਤ ਵਧੀਆ ਲੱਗਿਆ ਵੀ ਮੇਰੀ ਸਿਸਟਰ ਤੋਂ ਬਾਅਦ ਮੇਰੀ ਸਿਲੈਕਸ਼ਨ ਹੋਈ ਤਾਂ it was a very proud moment for me.
ਤਾਂ it was very I was very glad for it.
ਸਹੀ ਹੈ। ਤਾਂ ਫੁੱਟਬਾਲ ਗੇਮ ਦੀ ਗੱਲ ਕਰੀਏ, ਵੱਡੀ ਭੈਣ ਨੇ ਵੱਡਾ ਨਾਮ ਰੋਸ਼ਨ ਕਰਿਆ, ਤਾਂ ਹੁਣ ਤੁ- ਤੁਸੀਂ ਵੀ ਅਹ, ਕਿਵੇਂ ਉਹਨਾਂ ਨੂੰ ਦੇਖ ਕੇ ਜਿਹੜਾ ਫੁੱਟਬਾਲ ਗੇਮ ਦੇ ਵਿੱਚ ਆਏ ਸੀ?
ਮੇਰੇ ਫਾਦਰ ਖੁਦ ਪ੍ਰੋਫੈਸ਼ਨਲ ਫੁੱਟਬਾਲਰ ਰਹੇ ਨੇ ਪਹਿਲਾਂ, ਦਸ ਸਾਲ ਪ੍ਰੋਫੈਸ਼ਨਲੀ ਖੇਡੇ ਨੇ ਨਾਮੀ ਕਲੱਬਾਂ 'ਚ। ਤਾਂ ਉਹਨਾਂ ਨੂੰ ਦੇਖ ਕੇ ਮੇਰੀ ਸਿਸਟਰ ਨੇ ਸ਼ੁਰੂ ਕੀਤਾ। ਤਾਂ ਉਹ ਜਦ ਉਹ ਖੇਲਦੀ ਸੀਗੀ ਤਾਂ ਉਹਨੂੰ ਦੇਖ ਕੇ ਮੈਂ ਸ਼ੁਰੂ ਕੀਤਾ ਵੀ ਹਾਂ, ਫੁੱਟਬਾਲ ਬਹੁਤ ਵਧੀਆ ਗੇਮ ਹੈ, ਕਿੰਨੀ ਮਤਲਬ ਬੜੀ ਪੋਜ਼ੀਟਿਵ ਗੇਮ ਹੈ।
ਹੂੰ ਹੂੰ
ਤਾਂ ਉਹਨਾਂ ਨੂੰ ਦੇਖ ਕੇ ਦੇ ਹੌਲੀ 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 ਫਿਰ ਮੈਂ ਵੀ ਫੁੱਟਬਾਲ ਸ਼ੁਰੂ ਕੀਤੀ। ਤਾਂ ਉਸ ਤੋਂ ਬਾਅਦ ਮਤਲਬ ਫੁੱਟਬਾਲ ਐਸੀ ਸ਼ੁਰੂ ਕੀਤੀ ਵੀ ਹੁਣ ਖਤਮ ਹੋਇਆ ਨਹੀਂ ਦਿਲ ਕਰਦਾ ਵੀ ਖਤਮ ਹੋਏ।
ਸਹੀ ਹੈ। ਤਾਂ ਇਸ ਉਮਰਾਂ ਦੀ ਗੱਲ ਕਰੀਏ ਤਾਂ ਬੱਚਿਆਂ ਨੂੰ ਪੜ੍ਹਾਈ ਦਾ ਜ਼ਿਆਦਾ ਹੁੰਦਾ ਵੀ ਪੜ੍ਹਾਈ ਕਰਨੀ ਹੈ, ਤਾਂ ਪਰ ਤੁਸੀਂ ਪੜ੍ਹਾਈ ਦੇ ਨਾਲ ਗੇਮ ਵੱਲ ਵੀ ਜਿਹੜਾ ਪੂਰਾ ਸਮਰਪਿਤ ਹੋ।
ਪੜ੍ਹਾਈ ਦਾ ਮੈਨੂੰ ਵੀ ਬਹੁਤ ਹੁੰਦਾ ਵੀ ਪੜ੍ਹਾਈ ਵੀ ਜ਼ਰੂਰੀ ਹੈ, ਕਿਉਂਕਿ ਅੱਜ ਦੇ ਟਾਈਮ 'ਚ ਇਕੱਲੀ ਗੇਮ ਕੁਛ ਨਹੀਂ ਕਰ ਸਕਦੀ, ਸਟੱਡੀਜ਼ ਨਾਲ ਬਹੁਤ ਜ਼ਰੂਰੀ ਨੇ। ਤਾਂ ਇਸ ਦੇ ਲਈ ਮੇਰੇ ਸਾਰਾ ਕ੍ਰੈਡਿਟ ਮੇਰੇ ਮਦਰ ਨੂੰ ਜਾਂਦਾ ਵੀ ਜਿੰਨੇ ਵਜੇ ਭਾਵੇਂ ਸਵੇਰੇ ਹੋ, ਭਾਵੇਂ ਸਵੇ ਅਰਲੀ ਮਾਰਨਿੰਗ, ਭਾਵੇਂ ਲੇਟ ਨਾਈਟ, ਹਮੇ ਜਦ ਵੀ ਮੈਂ ਫਰੀ ਹੁੰਦੀ ਹਾਂ, ਮੰਮਾ ਨੇ ਮੈਨੂੰ ਲੈ ਕੇ ਬਹਿ ਜਾਣਾ ਵੀ ਪੜ੍ਹ ਲੈ। ਮੇਰੀ ਸਿਸਟਰ ਦਾ ਨਾਈਨਟੀ ਫਾਈਵ ਪਰਸੈਂਟ ਆਉਣਾ ਟਵੈਲਥ 'ਚ ਆਈ ਸੀ ਐਸ ਈ ਬੋਰਡ 'ਚੋਂ, ਸਾਰਾ credit she also gave to my mom only and it goes to my mom.
ਸਹੀ ਹੈ। ਸਹੀ ਹੈ। ਤਾਂ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਵੀ ਮੇਰਾ ਨਾਮ ਵੀ ਜਿਹੜਾ ਉਹਨਾਂ ਦੇ ਵੱਲੋਂ ਸਿਲੈਕਟ ਕੀਤਾ ਗਿਆ?
ਹਾਂਜੀ, ਮਤਲਬ ਮੇਰੇ ਲਈ ਬਹੁਤ ਇੱਕ ਹਰ ਇੱਕ ਪਲੇਅਰ ਦਾ ਇੱਕ ਮਤਲਬ ਡਰੀਮ ਹੁੰਦਾ ਵੀ ਆਪਣੇ ਕੰਟਰੀ ਨੂੰ ਰੀਪ੍ਰਜੈਂਟ ਕਰਨਾ, ਕਿਉਂਕਿ ਇੱਕ ਇਕੱਲਾ ਪਲੇਅਰ ਹੁੰਦਾ ਜੋ ਦੂਜੇ ਕੰਟਰੀ 'ਚ ਜਾ ਕੇ ਆਪਣਾ ਝੰਡਾ ਲਹਿਰਾ ਸਕਦਾ ਆਪਣੀ ਕੰਟਰੀ ਦਾ।
ਹੂੰ ਸਹੀ ਹੈ।
ਤਾਂ ਇਹ ਮਤਲਬ ਪਹਿਲਾਂ ਮੇਰਾ ਇੰਡੀਆ ਕੈਂਪ 'ਚੋਂ ਮੈਨੂੰ ਕਾਲ ਆਈ ਤਾਂ ਆਈ ਵਾਸ ਵੈਰੀ ਹੈਪੀ ਵੀ ਇੰਡੀਆ ਕੈਂਪ 'ਚੋਂ ਕਾਲ ਆ ਗਈ। ਉਸ ਤੋਂ ਬਾਅਦ ਜਦ ਟਵੰਟੀ ਥ੍ਰੀ 'ਚ ਮੇਰਾ ਨੇਮ ਮੈਂ ਪੜ੍ਹਿਆ ਤਾਂ ਮਤਲਬ ਮੇਰੀ ਖੁਸ਼ੀ ਦਾ ਟਿਕਾਣਾ ਨਹੀਂ ਸੀਗਾ ਵੀ ਮਤਲਬ ਮੈਨੂੰ ਚਾਰ ਵਾਰ ਮੈਂ ਨਾਮ ਪੜ੍ਹਿਆ ਸੀਗਾ ਆਪਣਾ ਲਿਸਟ 'ਚ ਵੀ ਮੇਰਾ ਹੀ ਨਾਮ ਹੈ।
ਸਹੀ ਹੈ। ਕਿ ਮੇਰਾ ਹੀ ਨਾਮ ਹੈ।
ਮਤਲਬ I was literally shocked and I was so glad for it.
ਸਹੀ ਹੈ। ਇੱਕ ਇਹ ਵੀ ਵੱਡੀ ਗੱਲ ਹੈ ਕਿਉਂਕਿ ਜਿਹੜਾ ਸਪੋਰਟਸ ਖਿਡਾਰੀ ਹੁੰਦਾ ਤਾਂ ਉਹ ਜਿਹੜੇ ਆਪਣਾ ਸਪੋਰਟਸ ਦੇ ਕੱਪੜੇ ਲੈਂਦਾ ਜਾਂ ਜੋ ਵੀ ਸਮਾਨ ਲੈਂਦਾ ਤਾਂ ਇੱਕ ਕੰਪਨੀ ਦਾ ਨਾਮ ਜ਼ਰੂਰ ਹੁੰਦਾ ਵੀ ਇਹ ਵੱਡਾ ਬ੍ਰਾਂਡ ਹੈ। ਤਾਂ ਪਰ ਤੁਸੀਂ ਜਿਸ ਬ੍ਰਾਂਡ ਦੇ ਕੱਪੜੇ ਯੂਜ਼ ਕਰ ਰਹੇ ਸੀ, ਉਸ ਗੇਮ ਨਾਲ, ਉਸ ਫੁੱਟਬਾਲ ਨਾਲ ਜਾਂ ਹੋਰ ਕ- ਅਸੀਂ ਕਹਿ ਦਈਏ ਅ, ਸਮਾਨ ਨਾਲ ਜੁੜੇ ਹੋਏ ਸੀ, ਤਾਂ ਉਸ ਬ੍ਰਾਂਡ ਦੇ ਵਿੱਚ ਤੁਹਾਡਾ ਨਾਮ ਆਉਣਾ ਤੇ ਇੱਕ ਇਹ ਵੀ ਵੱਡੀ ਗੱਲ ਆ ਜਾਂਦੀ ਹੈ।
ਜਿਵੇਂ ਨੀਵੀਆ ਸਪੋਰਟਸ ਸਾਈਨ ਕਰਨਾ ਮੇਰੇ ਲਈ ਇੱਕ ਡ੍ਰੀਮ ਕਮ ਟਰੂ ਹੀ ਸੀਗਾ, ਕਿਉਂਕਿ ਮੇਰੇ ਨਾਲ ਦੀਆਂ ਵਾਜ਼ ਐਡੀਡਾਸ, ਨਾਈਕੀ ਐਂਡ ਮਤਲਬ ਪੂਮਾ, ਨਿਊ ਬੈਲੈਂਸ ਐਵੇਂ ਦੇ ਸ਼ੂਜ਼ ਯੂਜ਼ ਕਰਦੇ ਸੀਗੇ।
ਹੂੰ ਹੂੰ
ਬਟ ਮੈਂ ਸੋਚਿਆ ਵੀ why not to promote Indian brand, ਕੋਈ ਆਪਣੇ ਇੰਡੀਆ ਦਾ ਬ੍ਰਾਂਡ ਹੈ ਉਹ ਵੀ, ਕਿਉਂਕਿ ਨੀਵੀਆ ਦੀਆਂ ਬਾਲਸ ਆਲਮੋਸਟ ਸਾਰੇ ਇੰਡੀਆ ਯੂਜ਼ ਹੁੰਦੇ ਨੇ, ਬਹੁਤ ਵਧੀਆ ਬਾਲਸ ਵਗੈਰਾ ਬਣਾਉਂਦੇ ਨੇ। ਤਾਂ ਮੈਨੂੰ ਸੀਗਾ let us promote Indian brand also, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਉਹ ਮੈਨੂੰ ਖੁਦ ਆਫਰ ਕਰਨਗੇ ਵੀ ਸਾਈ ਸਾਨੂੰ ਸਾਈਨ ਕਰੋ। ਤਾਂ it was a dream come true ਸੀਗਾ ਮੇਰੇ ਲਈ ਅਤੇ ਮੇਰੇ ਸਿਸਟਰ ਲਈ ਵੀ।
ਸਹੀ ਹੈ। ਤਾਂ ਨੈਕਸਟ ਡ੍ਰੀਮ ਕੀ ਹੈ?
ਇਹ 'ਚ ਡ੍ਰੀਮ ਵੀ ਸਾਈਨ ਕਰਨਾ ਸੀ ਨੀਵੀਆ, ਨੀਵੀ ਮਤਲਬ ਆਪਣੇ ਇੰਡੀਅਨ ਬ੍ਰਾਂਡ ਨੂੰ ਪ੍ਰਮੋਟ ਕਰਨਾ ਸੀ ਵੀ ਇੰਡੀਅਨ ਬ੍ਰਾਂਡ ਵੀ ਇੰਟਰਨੈਸ਼ਨਲ ਬ੍ਰਾਂਡਸ ਤੋਂ ਘੱਟ ਨਹੀਂ ਹੈਗਾ।
ਹੂੰ ਸਹੀ ਹੈ। ਤਾਂ ਦੇਸ਼ ਦਾ ਨਾਮ ਹਰ ਪਰਿਵਾਰ ਹੁੰਦਾ ਵੀ ਸਾਡਾ ਦੇਸ਼ ਦਾ ਜਿਹੜਾ ਅਸੀਂ ਬੱਚਾ ਹੈ ਤਾਂ ਉਹ ਦੇਸ਼ ਦੇ ਲਈ ਸਮਰਪਿਤ ਹੋਵੇ। ਤਾਂ ਪਿਤਾ ਜੀ ਮੌਜੂਦ ਨੇ, ਅ, ਕਿਸ ਤਰੀਕੇ ਦੇਖਦੇ ਹੋ ਜਦੋਂ ਬੱਚੀ ਦਾ ਨਾਮ ਸਿਲੈਕਟ ਹੋਇਆ?
ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਬੱਚਾ ਮਤਲਬ ਕਿ ਇਹ ਲੈਵਲ 'ਤੇ ਪਹੁੰਚ ਜਾਂਦਾ ਹੈ ਨਾ।
ਹੂੰ
ਹਰ ਇੱਕ ਪੇਰੈਂਟਸ ਨੂੰ ਇਹੀ ਡਰੀਮ ਹੁੰਦਾ ਵੀ ਉਹਦਾ ਬੱਚਾ ਕੁਛ ਨਾ ਕੁਛ ਡਿਫਰੈਂਟ ਕਰੇ।
ਹੂੰ ਸਹੀ ਹੈ।
ਤਾਂ ਅੱਜ ਮੇਰੇ ਬੱਚੇ ਦੋਨੇ ਜੋ ਮੇਰੀਆਂ ਬੇਟੀਆਂ ਨਾ, ਦੋਨੇ ਹੀ ਮੈਨੂੰ ਬੜਾ ਮੇਰਾ ਮਾਣ ਨਾਲ ਸਿਰ ਉੱਚਾ ਕੀਤਾ ਬੇਟੀਆਂ ਨੇ ਵੀ ਤੁਸੀਂ ਪਹਿਲਾਂ ਦੇਖਿਆ ਸੀਗਾ ਤੁਸੀਂ ਵੀ ਹਰਮਿਲਨ ਆਲਰੇਡੀ ਉਹ ਪ੍ਰੋਫੈਸ਼ਨਲ ਕਲੱਬ 'ਚ ਖੇਡ ਰਹੀ ਆ।
ਸਹੀ ਹੈ।
ਤਿੰਨ ਸਾਲ ਪਹਿਲਾਂ, ਤਿੰਨ ਸਾਲ ਦਾ ਉਹਨੇ ਨੀਵੀਆਂ ਨਾਲ ਉਹਨੂੰ ਕਾਲ ਕੀਤੀ, ਮੀਨੀਆਂ ਨਾਲ ਟਾਈ ਅਪ ਕੀਤਾ, ਸਾਲ ਹੋ ਗਿਆ ਉਹਨੂੰ।
ਕੰਟਰੈਕਟ।
ਉਸ ਤੋਂ ਬਾਅਦ ਜਦੋਂ ਇਹਨੂੰ ਕਾਲ ਆਈ ਤਾਂ ਮੈਂ ਆਈ ਵਾਸ ਵੈਰੀ ਹੈਪੀ ਹੈ ਨਾ। ਅਤੇ ਉਦੋਂ ਲਾਸਟ ਟਾਈਮ ਜਦੋਂ ਉਹਨੂੰ ਹਰਮਿਲਨ ਕਰ ਰਹੀ ਸੀ ਸਾਈਨ, ਤਾਂ ਉਹਨੂੰ ਕਹਿ ਰਹੀ ਸੀ, ਦੀਦੀ ਮੇਰਾ ਵੀ ਟਾਈਮ ਆਏਗਾ ਸਾਈਨ ਕਰਨਾ ਨਾ, ਕਿਉਂਕਿ ਹਰ ਇੱਕ ਤੋਂ ਹੁੰਦਾ, ਇੱਕ ਬੜੀ ਵੱਡੀ ਚੀਜ਼ ਹੁੰਦੀ ਹੈ, ਇੱਕ ਸਪੋਰਟਸਮੈਨ ਸਮਝ ਸਕਦਾ ਇਸ ਚੀਜ਼ ਹੈ ਨਾ।
ਸਹੀ ਹੈ।
ਕਿਸੇ ਨੂੰ ਆਟੋਗ੍ਰਾਫ ਦੇਣਾ, ਜਦੋਂ ਆਟੋਗ੍ਰਾਫ ਦਿੰਦਾ ਹੁੰਦਾ ਉਹ ਚਾਹੇ ਉਹ ਇੱਕ ਕਾਗਜ਼ 'ਤੇ ਦਿੰਦਾ ਹੁੰਦਾ, ਪਰ ਉਹਦੇ 'ਚ ਬਹੁਤ ਕੁਛ ਉਹਦੀਆਂ ਹੁੰਦੀਆਂ ਭਾਵਨਾ, ਉਹਨੂੰ ਮਤਲਬ ਕਿ ਕਰਦੇ ਹੋਏ ਉਹਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੁੰਦੀ ਹੈ।
ਸਹੀ ਹੈ।
ਤਾਂ ਇਹਦੇ ਲਈ ਵੀ ਮੈਨੂੰ ਉਦੋਂ ਮੈਨੂੰ ਉੱਥੇ ਵੀ ਬਹੁਤ ਮਾਣ ਮਹਿਸੂਸ ਹੋਇਆ ਵੀ ਮੇਰੀ ਬੇਟੀ ਨੇ ਉਹਨਾਂ ਨੂੰ ਕਿਹਾ ਵੀ ਜਦੋਂ ਮੈਂ ਕੁਝ, ਉਹਨਾਂ ਨੇ ਉਦੋਂ ਆਫਰ ਕੀਤਾ, ਬੇਟਾ ਤੂੰ ਕਦੋਂ ਸਾਈਨ ਕਰੇਗਾ? ਕਹਿੰਦੀ ਜਦੋਂ ਮੈਂ ਕੁਛ ਕਰ ਲਾਂਗੀ ਕਿਸੇ, ਪਰ ਮੈਂ ਕੁਛ ਕਰਕੇ ਦਿਖਾਵਾਂਗੀ, ਉਦੋਂ ਮੈਂ ਸਾਈਨ ਕਰਾਂਗੀ। ਅਤੇ ਉਹ ਜਦੋਂ ਹੁਣ ਇੰਡੀਆ ਗਏ ਤਾਂ ਨਾਲ ਨਾਲ ਉਹਨਾਂ ਦੀ ਕਾਲ ਆ ਗਈ ਵੀ ਇਹਨੂੰ ਸਾਡੇ ਕੋਲ ਭੇਜੋ। ਫਿਰ ਇਹ that time very very proud of that.
ਤਾਂ ਇੱਕ ਪਾਸੇ ਹੁੰਦਾ ਵੀ ਪਰਿਵਾਰ ਦੇ ਨਾਮ ਤੋਂ ਲੋਕ ਜਾਣਦੇ ਨੇ, ਤਾਂ ਹੁਣ ਲੜਕੀਆਂ ਦੇ ਨਾਮ ਤੋਂ, ਧੀਆਂ ਦੇ ਨਾਮ ਤੋਂ ਜਾਣਦੇ ਨੇ, ਤਾਂ ਵੱਡੀ ਖੁਸ਼ੀ ਹੁੰਦੀ ਹੋਊਗੀ ਵੀ ਉਹਨਾਂ ਦੇ ਪਿਤਾ ਨੇ
ਜਾਂ ਧੀਆਂ ਦੇ ਨਾਂ ਤੋਂ, ਯਸ ਯਸ, ਧੀਆਂ ਦੇ ਨਾਂ ਤੋਂ ਜਾਣਦੇ ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਇਹ ਗੁਰਨਾਜ਼ ਦੇ ਫਾਦਰ ਨੇ ਜਾਂ ਇਹ ਹਰਮਿਲਨ ਦੇ ਫਾਦਰ ਨੇ, ਕਿਉਂਕਿ ਹੁਣ ਇਹ ਆਲਰੇਡੀ ਇਹਨਾਂ ਨੇ ਆਪਣਾ ਨਾਮ ਇੰਡੀਆ ਲੈਵਲ 'ਤੇ ਬਣਾ ਲਿਆ। ਅਤੇ ਹਾਂਜੀ, ਹੁਣ ਮੈਨੂੰ ਬਹੁਤ ਮਤਲਬ ਮਾਣ ਮਹਿਸੂਸ ਹੁੰਦਾ ਵੀ ਇਹਨਾਂ ਦਾ ਆਪਣਾ ਨਾਂ ਹੁਣ ਆਪਣੇ ਨਾਂ 'ਤੇ ਇਹ।
ਐਸਟੈਬਲਿਸ਼ ਕਰ ਲਿਆ। ਸਹੀ ਹੈ। ਸਹੀ ਹੈ। ਤਾਂ ਸਿਹਤ ਤੇ ਅਸੀਂ ਕਹਿ ਦਈਏ ਸਿੱਖਿਆ ਨੂੰ ਮੁੱਖ ਰੱਖਿਆ ਜਾਂਦਾ, ਤਾਂ ਮਾਤਾ ਜੀ ਦਾ ਵੱਡਾ ਹੱਥ ਹੈ। ਤਾਂ ਕਿੰਨੇ ਕੁ ਮੁਸ਼ਕਲ ਹੁੰਦੇ ਆ ਜਦੋਂ ਸਵੇਰੇ ਸਕੂਲ ਦੇ ਲਈ ਰੈਡੀ ਕਰਨਾ, ਉਸ ਤੋਂ ਬਾਅਦ ਉਹਦੀ ਡਾਈਟ ਦਾ, ਉਸ ਤੋਂ ਬਾਅਦ ਉਹਨੂੰ ਖੇਡਣ ਦੇ ਲਈ ਜਿਹੜਾ ਟਾਈਮ ਭੇਜਣਾ?
ਅ, ਬਹੁਤਾ ਔਖਾ ਨਹੀਂ ਲੱਗਿਆ। ਅ, ਸਭ ਤੋਂ ਜ਼ਿਆਦਾ ਜਿਹੜਾ ਬਾਬਾ ਜੀ ਦੀ, ਪਰਮਾਤਮਾ ਦੀ ਬਲੈਸਿੰਗ ਹੋ ਰਹੀ ਹੈ ਕਿ ਬੱਚਿਆਂ ਨੂੰ ਜੋ ਵੀ ਦਿੱਤਾ ਉਹਨਾਂ ਨੇ ਖਾ ਲਿਆ ਨਾ। ਇਹ ਬੱਚਿਆਂ 'ਚ ਕੋਈ ਨਖਰਾ ਨਹੀਂ ਸੀਗਾ। ਤਾਂ ਹਮੇਸ਼ਾ ਅ, ਅ, ਮਤਲਬ ਜੋ ਆ ਚੀਜ਼ ਬਣੀ ਆ ਤਾਂ ਦੇ ਹੈਡ। ਫਿਰ ਮੇਰੀ ਕੋਸ਼ਿਸ਼ ਇਹ ਹੁੰਦੀ ਆ ਕਿ ਫਰੈਸ਼ ਦੋ ਬੱਚਿਆਂ ਨੂੰ, ਕਦੇ ਵੀ ਐ ਨਹੀਂ ਵੀ ਇੱਕ ਟਾਈਮ ਦੀ ਰੋਟੀ ਬਣਾ ਕੇ ਦੂਸਰੇ ਟਾਈਮ ਦੇਣੀ। ਜੇ ਫਰੂਟ ਵੀ ਦੇਣਾ, ਉਹ ਵੀ ਫਰੈਸ਼ ਕੱਟ ਕੇ ਦੇਣਾ। ਤਾਂ ਉਹ ਚੀਜ਼ ਐਵਰੀ ਮਦਰ ਡਜ਼। ਮੇਰੇ ਖਿਆਲ 'ਚ ਮੈਂ ਕੋਈ ਖਾਸ ਉਹ ਨਹੀਂ ਕੀਤਾ। ਹਾਂ, ਬਾਕੀ ਇਹ ਜ਼ਰੂਰ ਹੈ ਕਿ ਸਟੱਡੀਜ਼ ਦਾ ਜਿਵੇਂ ਇਹਨਾਂ ਨੇ ਖੇਡ ਕੇ ਆਉਣਾ ਤਾਂ ਉਹ ਟਾਈਮਿੰਗਸ ਨੂੰ ਇਹਨਾਂ ਦੇ ਨਾਲ ਰੱਖਣਾ ਕਿ ਬੱਚਿਆਂ ਨੇ ਜਿੰਨੇ ਵਜੇ ਆਉਣਾ ਉਨੇ ਵਜੇ ਪੜ੍ਹਾਉਣਾ। ਤਾਂ ਉਹ ਵੀ ਬੱਚਿਆਂ ਦਾ ਅ, ਠੀਕ ਰਿਹਾ ਕਿ ਕਿਉਂਕਿ ਬਰੇਨੀ ਬੱਚਿਆਂ ਇੱਕ ਵਾਰ ਕਰਾਉਣਾ ਅ, ਤਾਂ ਇਹਨਾਂ ਦਾ ਹੋ ਜਾਣਾ ਵੀ ਠੀਕ ਰਿਹਾ, ਕਿਉਂਕਿ ਸੈਲਫ ਡਿਸਿਪਲਿਨਡ ਬੱਚੇ ਨੇ। ਇਹਨਾਂ ਨੂੰ ਕਦੇ ਵੀ ਸਾਨੂੰ ਕਹਿਣਾ ਨਹੀਂ ਪਿਆ ਵੀ ਇੰਨੇ ਵੱਜ ਗਏ ਤੁਸੀਂ ਉੱਠੋ, ਇੰਨੇ ਵੱਜ ਗਏ ਤੁਸੀਂ ਆਹ ਕਰਨਾ ਹੈ। ਅ, ਆਪਣੇ ਆਪ ਤੋਂ ਹੀ ਇਹਨਾਂ ਨੇ ਸਭ ਕੁਛ ਕੀਤਾ।
ਤਾਂ ਟਾਈਮਿੰਗ ਗੇਮ ਦੀ ਪੂਰੀ ਸੀ, ਝਿੜਕਾਂ ਨਹੀਂ ਪੈਂਦੀਆਂ ਸੀ ਵੀ ਉੱਠ ਕੇ ਪ੍ਰੈਕਟਿਸ ਕਰਨੀ ਹੈ?
ਬਿਲਕੁਲ ਵੀ ਨਹੀਂ, ਨਹੀਂ ਝਿੜਕਾਂ ਜੇ ਖਾਣੀਆਂ ਵੀ ਪੈ ਜਾਣ, ਮੈਨੂੰ ਲੱਗਦਾ ਨਾ ਸਾਡੇ 'ਚ ਝਿੜਕਣ ਦੀ ਐਨਰਜੀ ਰਹਿੰਦੀ, ਨਾ ਇਹਨਾਂ 'ਚ ਝਿੜਕਾਂ ਖਾਣ ਦੀ ਐਨਰਜੀ ਰਹਿੰਦੀ ਹੈ ਨਾ।
ਝਿੜਕਾਂ ਪੈਂਦੀਆਂ ਤਾਂ ਨਹੀਂ ਮੰਮੀ ਤੋਂ?
ਨਹੀਂ, ਮਤਲਬ ਕਈ ਵਾਰ ਜਿਵੇਂ ਪੜ੍ਹਦੇ ਹਾਂ, ਜੇ ਕੁਛ ਗਲਤ ਕਰਤਾ ਉਦੋਂ ਪੈ ਜਾਂਦੀਆਂ ਨੇ, ਪਰ ਇੰਨੀਆਂ ਜ਼ਿਆਦਾ ਨਹੀਂ ਪੈਂਦੀਆਂ।
ਤਾਂ ਬਹੁਤ ਸਿੱਖਣ ਨੂੰ ਵੀ ਮਿਲਦਾ ਪਾਪਾ ਤੋਂ ਵੀ, ਜਦੋਂ ਕਿਸੇ ਚੀਜ਼ ਤੋਂ ਟੋਕਤਾ ਵੀ ਨਹੀਂ ਵੀ ਇਦਾਂ ਨਹੀਂ ਕਰਨਾ, ਤਾਂ ਉਹ ਕਿਤੇ ਨਾ ਕਿਤੇ ਲੱਗ
ਉਹ ਤਾਂ ਉਹ ਤਾਂ ਹਰ ਇੱਕ ਪੇਰੈਂਟ ਦੀ ਰਿਸਪੋਂਸੀਬਿਲਿਟੀ ਹੁੰਦੀ ਹੈ ਵੀ ਕਿਤੇ ਗਲਤ ਆ ਬੱਚਾ ਤਾਂ ਉਹਨੂੰ ਰੋਕਣਾ। ਤਾਂ ਉਹ ਬੱਚਾ I guess ਬੱਚਿਆਂ ਨੂੰ ਬੁਰਾ ਨਹੀਂ ਮੰਨਣਾ ਚਾਹੀਦਾ ਉਹ ਗੱਲ ਦਾ ਵੀ ਜੇ ਪੇਰੈਂਟਸ ਤੁਹਾਨੂੰ ਰੋਕਦੇ ਨੇ, ਫੋਨ ਨਹੀਂ ਚਲਾਉਣਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ, ਤਾਂ ਉਹ ਤਾਂ ਇੱਕ ਚੀਜ਼ ਮਤਲਬ ਡੇਲੀ ਲਾਈਫ ਹੈ ਤੁਹਾਡੀ।
ਤਾਂ ਕਦੇ ਇਦਾਂ ਵੀ ਹੋਇਆ ਵੀ ਕਿਸੇ ਚੀਜ਼ ਤੋਂ ਟੋਕਿਆ ਹੋਵੇ ਤੇ ਉਹ ਕਿਤੇ ਜਾ ਕੇ ਅੱਗੇ ਵੀ ਗਲਤੀ ਕਰਦੇ ਹੋ ਤਾਂ ਬਾਅਦ ਚ ਯਾਦ ਆਵੇ ਵੀ ਪਾਪਾ ਨੇ ਨਹੀਂ ਇਹ ਚੀਜ਼ ਤੋਂ ਟੋਕਿਆ ਸੀ?
ਹਾਂਜੀ, ਬਿਲਕੁਲ, ਬਹੁਤ ਵਾਰ ਹੁੰਦਾ ਹੈ, ਬਹੁਤ ਵਾਰ ਹੁੰਦਾ ਹੈ।
ਬਹੁਤ ਵਾਰ ਹੁੰਦਾ। ਤਾਂ ਸੰਭਲ ਜਾਂਦੇ ਵੀ ਨਹੀਂ ਵੀ ਇਹ ਚੀਜ਼ ਤੋਂ ਰੋਕਿਆ ਸੀ ਪਹਿਲਾਂ।
ਹਾਂਜੀ, ਮਤਲਬ ਉਹ ਚੀਜ਼ ਅੱਖਾਂ ਮੂਹਰੇ ਆ ਜਾਂਦੀ ਆ ਵੀ ਪਾਪਾ ਨੇ ਕਿਹਾ ਸੀ ਨਹੀਂ ਕਰਨਾ।
ਨਹੀਂ ਕਰਨਾ, ਸਹੀ ਹੈ। ਤਾਂ ਖੁਸ਼ੀ ਹੁੰਦੀ ਹੈ, ਅਸੀਂ ਦੇਖਦੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ ਧੀਆਂ ਨੂੰ ਥੱਲੇ ਰੱਖਿਆ ਜਾਂਦਾ ਸੀ, ਪਰ ਅੱਜ ਦੀਆਂ ਧੀਆਂ ਹੀ ਇੰਨਾ ਨਾਮ ਜਿਹੜਾ ਰੋਸ਼ਨ ਕਰਦੀਆਂ।
ਹਾਂਜੀ ਹਾਂ, ਬਹੁਤ ਚੰਗਾ ਲੱਗਦਾ, ਬਹੁਤ ਵਧੀਆ ਲੱਗਦਾ। ਤਾਂ ਮਤਲਬ ਜਦੋਂ ਆਪਣੀਆਂ ਬੇਟੀਆਂ ਹੁੰਦੀਆਂ ਨੇ, ਮੇਰੇ ਖਿਆਲ 'ਚ ਜਦੋਂ ਆਪਾਂ ਉਹਨਾਂ ਨੂੰ ਸੈਲੀਬ੍ਰੇਟ ਕਰਦੇ ਹਾਂ ਨਾ, ਤਾਂ ਉਹ ਵਾਕਈ ਹੀ ਆਪਣੀ ਲਾਈਫ 'ਚ ਸੈਲੀਬ੍ਰੇਸ਼ਨ ਲੈ ਕੇ ਆਉਂਦੀਆਂ ਨੇ।
ਹੂੰ
ਤਾਂ ਇੱਦਾਂ ਨਹੀਂ ਕਹਿਣ ਕਹਿਣਾ ਚਾਹੀਦਾ। ਵੈਸੇ ਹੁਣ ਤਾਂ ਕੋਈ ਕਹਿੰਦਾ ਨਹੀਂ ਹੈ, ਪੇਰੈਂਟਸ ਇੱਦਾਂ ਦੇ ਹੈ ਨਹੀਂ ਹੈ, ਪਰ ਫਿਰ ਵੀ ਜਦੋਂ ਡਾਟਰ ਹੁੰਦੀ ਹੈ, ਕਿਤੇ ਨਾ ਕਿਤੇ ਕਿਹਾ ਜਾਂਦਾ ਹੈ ਕਿ ਚਲੋ ਖੁਸ਼ੀ ਘੱਟ ਹੁੰਦੀ, ਮਤਲਬ ਐਵੇਂ ਕਿਹਾ ਜਾਂਦਾ ਕੋਈ ਨਹੀਂ, ਜੋ ਪਰਮਾਤਮਾ ਨੇ ਜੀ ਭੇਜਤਾ ਚੰਗਾ ਹੀ ਹੋਏਗਾ, ਇਹ ਹੈ ਉਹ ਹੈ।
ਹੂੰ ਖੁਸ਼ੀ ਘੱਟ ਹੁੰਦੀ ਹੈ। ਪਰਮਾਤਮਾ।
ਪਰ ਸਾਡੀ ਫੈਮਿਲੀ 'ਚ ਇੱਦਾਂ ਨਹੀਂ ਸੀਗਾ। ਸਾਡੀ ਫੈਮਿਲੀ 'ਚ ਤਾਂ ਸੈਲੀਬ੍ਰੇਸ਼ਨ ਹੋਈ, ਸੈਕਿੰਡ ਡਾਟਰ ਹੋਈ, ਉਹਨੂੰ ਵੀ ਟੱਚਵੁੱਡ ਮੇਰੇ ਪੇਰੈਂਟਸ, ਮੇਰੇ ਇਨ-ਲਾਜ਼ ਮਤਲਬ ਬੜਾ ਵਧੀਆ ਸੈਲੀਬ੍ਰੇਟ ਕੀਤਾ ਇਹਨੂੰ।
ਸਹੀ ਹੈ। ਤਾਂ ਤੁਸੀਂ ਕਦੇ ਸੋਚਿਆ ਸੀ ਵੀ ਹਸਬੈਂਡ ਵੀ ਜਿਹੜੇ ਪਲੇਅਰ ਨੇ ਤਾਂ ਮੇਰੀਆਂ ਬੇਟੀਆਂ ਵੀ ਪਲੇਅਰ ਬਣ ਗਈਆਂ, ਕਿਉਂਕਿ ਹਰ ਇੱਕ ਨੂੰ ਹੁੰਦਾ ਵੀ ਅਸੀਂ ਬੱਚੇ ਨੂੰ ਪੜ੍ਹਾਵਾਂਗੇ, ਚੰਗੇ ਅਸੀਂ ਮੁਕਾਮ ਤੇ ਜਿਹੜਾ ਖੜਾ ਕਰਾਂਗੇ?
ਹਾਂ, ਮਤਲਬ ਮੈਂ ਇੱਦਾਂ ਸੋਚਿਆ ਨਹੀਂ ਸੀਗਾ, ਪਰ ਕਿਤੇ ਨਾ ਕਿਤੇ ਉਹ ਸਿੰਪਟਮਸ
ਸੀ ਮਾਈਂਡ ਦੇ ਵਿੱਚ ਵੀ।
ਦਿਖ ਜਾਂਦੇ ਆ ਬੱਚਿਆਂ ਦੇ। ਜਿਵੇਂ ਵੱਡੀ ਬੇਟੀ ਮੇਰੇ ਨਾਲ ਬਾਜ਼ਾਰ ਇੱਕ ਵਾਰ ਜਾ ਰਹੀ ਸੀਗੀ, ਤੁਰੀ ਜਾਂਦੀ, ਮੈਂ ਉਹਦੀ ਉਂਗਲੀ ਫੜੀ ਹੋਈ ਸੀ, ਤਾਂ ਉਹ ਛੋਟਾ ਜਿਹਾ ਪੈਬਲ ਨੂੰ ਖੇਲਣ ਲੱਗ ਗਈ, ਲਾਈਕ ਇੱਦਾਂ ਕਿ ਕਿਉਂਕਿ ਉਦੋਂ ਉਹ ਟਾਈਮ 'ਚ ਖੇਡਦੇ ਹੁੰਦੇ ਸੀਗੇ, ਤਾਂ ਆਪਣੇ ਫਾਦਰ ਨੂੰ ਦੇਖ ਕੇ ਉਹ ਖੇਡਦੀ ਖੇਡਦੀ ਚਲੀ ਗਈ। ਤਾਂ ਉਹ ਟਾਈਮ 'ਚ ਮੈਂ ਨੋਟਿਸ ਨਹੀਂ ਕੀਤਾ, ਚਲੋ ਠੀਕ ਹੈ ਬੱਚਾ ਹੈ। ਇਹਨਾਂ ਦੋਨਾਂ ਦਾ ਛੇ ਸਾਲ ਦਾ ਡਿਫਰੈਂਸ ਹੈ, ਤਾਂ ਇਹਨੇ ਆਪਣੀ ਇਹਨੇ ਉਹ ਚੀਜ਼ ਕਦੀ ਨਹੀਂ ਦੇਖੀ ਸੀ ਗੁਰਨਾਜ਼ ਨੇ ਆਪਣੀ ਸਿਸਟਰ ਦੀ। ਤਾਂ ਉਹ ਜਦੋਂ ਗੁਰਨਾਜ਼ ਮੇਰੇ ਨਾਲ ਤੁਰ ਰਹੀ ਸੀਗੀ ਵਾਕਿੰਗ, ਉਹ ਉਹਨੇ ਮਾਰਕੀਟ 'ਚ ਆ ਕੰਮ ਕੀਤਾ ਸੀਗਾ, ਇਹਨੂੰ ਮੈਂ ਗਰਾਊਂਡ 'ਚ ਮੇਰੇ ਨਾਲ ਤੁਰਦੀ, ਤਾਂ ਇਹਨੇ ਵੀ ਸੇਮ ਉੱਦਾਂ ਹੀ ਪੱਥਰ ਲੈ ਕੇ ਸੇਮ ਚੀਜ਼ ਕੀਤੀ। ਤਾਂ then I notice that they will be the footballers.
ਤਾਂ ਮਾਈਂਡ ਦੇ ਵਿੱਚ ਆ ਗਿਆ ਵੀ ਇਹ ਪਲੇਅਰ ਬਣਨਾ।
ਹਾਂ, ਵੀ ਇਹ ਫੁੱਟਬਾਲ ਕਰਨਗੀਆਂ ਦੋਨੋਂ, ਤਾਂ ਲੱਗਿਆ ਸੀਗਾ। ਹਾਂਜੀ ਹਾਂ।
ਸਹੀ ਹੈ। ਤਾਂ ਨੈਕਸਟ ਗੋਲ ਕੀ ਹੈ ਵੀ ਕਿੱਥੇ ਤੱਕ ਜਿਹੜਾ ਨਾਮ ਜਿਹੜਾ ਹਾਸਲ ਕਰਨਾ ਹੈ?
ਮੇਰਾ ਹੁਣ next A F C camp ਜਾਊਗਾ, ਏ ਐਫ ਸੀ ਨੇ ਟੀਮ ਜਾਣਾ, ਉਸ ਤੋਂ ਪਹਿਲਾਂ ਅਸੀਂ ਐਕਸਪੋਜ਼ਰ ਟੂਰਨਾਮੈਂਟਸ ਖੇਲਣ ਫਰਾਂਸ, ਸਪੇਨ ਜਾਣਾ। ਤਾਂ ਮੇਰਾ ਏਮ ਤਾਂ ਇਹੀ ਰਹੇਗਾ ਵੀ ਜਿਵੇਂ ਆਸ਼ਾ ਲਤਾ ਦੇਵੀ ਆਪਣੀ ਇੰਡੀਆ ਟੀਮ ਦੀ ਕੈਪਟਨ ਨੇ, she is been captain for so long ਆਪਣੀ ਇੰਡੀਆ ਦੀ, ਕਿੰਨੇ ਲੰਬੇ ਕਿੰਨਾ ਲੰਬਾ ਉਹਨਾਂ ਦਾ ਜਰਨੀ ਹੈ ਇੰਡੀਆ ਨਾਲ। ਤਾਂ ਮੈਂ ਉਹ ਚਾਹੁੰਦੀ ਹਾਂ ਵੀ ਮੇਰਾ ਇੰਡੀਆ ਨਾਲ ਉਨਾ ਹੀ ਲੰਬਾ ਜਰਨੀ ਰਹੇ, ਉਨੇ ਮੈਡਲਸ ਮੇਰੇ ਇੰਡੀਆ ਲਈ ਮੈਂ ਲੈ ਕੇ ਆ ਸਕਾਂ, ਉਨਾ ਹੀ ਮੈਨੂੰ ਇੰਡੀਆ ਨੂੰ ਰਿਪਰੈਜ਼ੈਂਟ ਕਰਨ ਦਾ ਮਤਲਬ ਮੌਕਾ ਮਿਲੇ।
ਸਹੀ ਹੈ। ਤਾਂ ਇਹ ਵੀ ਗੋਲ ਹੈ ਵੀ ਤੇ ਦੀਦੀ ਤੇ ਤੁਸੀਂ ਇਕੱਠੇ ਹੀ ਖੇਡਣਾ ਇੱਕ ਟੀਮ ਦੇ ਵਿੱਚ।
ਹਾਂਜੀ, ਉਹ ਤਾਂ ਮਤਲਬ ਮੇਰੇ ਹਿਸਾਬ ਨਾਲ ਹੋ ਜਾਊਗਾ, ਛੇਤੀ ਪੂਰਾ ਹੋ ਜਾਊਗਾ
ਜਲਦੀ ਹੋ ਜਾਊਗਾ। ਸਹੀ ਹੈ।
ਹਾਂ, ਕਿਉਂਕਿ <laughs> ਹੁਣ ਐਵੇਂ ਸੀਗਾ, ਜਦੋਂ
ਕਿਉਂਕਿ ਹਾਂ।
ਹਾਂਜੀ,
ਸੀਨੀਅਰ ਨੈਸ਼ਨਲ ਹੋਈ ਸੀਗੀ ਅੰਮ੍ਰਿਤਸਰ, ਤਾਂ ਪਹਿਲਾਂ ਇਹਦਾ ਨਾਮ ਪੀ ਐਫ ਏ ਨੇ ਭੇਜਿਆ ਸੀਗਾ ਕਿ ਗੁਰਨਾਜ਼ ਵੀ ਸੀਨੀਅਰ ਨੈਸ਼ਨਲ ਖੇਲੇਗੀ।
ਠੀਕ ਹੈ ਜੀ। ਹੂੰ
ਤਾਂ ਉਦੋਂ ਏ I F F ਨੇ ਫਿਰ ਰਿਜੈਕਸ਼ਨ ਲਾ ਕੇ ਭੇਜਤੀ ਕਿ ਇਹ ਛੋਟੀ ਹੈ, ਕਿ ਸੋਲਾਂ ਸਾਲ ਤੋਂ ਘੱਟ ਬੱਚਾ ਨਹੀਂ ਸੀਨੀਅਰ ਖੇਡ ਸਕਦਾ।
ਖੇਡ ਸਕਦਾ।
ਤਾਂ ਉਦੋਂ ਕਿਹਾ ਵੀ ਮੈਂ ਔਰ ਪਹਿਲਾਂ ਬੜੀ ਖੁਸ਼ ਹੋਈ ਕਿ ਮੈਂ ਤੇ ਹਰਮਿਲਨ ਇੱਕੋ ਹੀ ਟੀਮ 'ਚ ਖੇਲਾਂਗੇ, ਪਰ ਜਦੋਂ ਇਹਦੀ ਰਿਜੈਕਸ਼ਨ ਆ ਗਈ ਕਿ ਇਹ ਛੋਟੀ ਹੈ, ਫਿਰ ਇਹ ਸਾਡੇ ਨਾਲ ਲੜੀ <laughs> ਕਿ ਤੁਹਾਡੀ ਵਜ੍ਹਾ ਤੋਂ ਮੈਂ ਛੋਟੀ ਰਹੀ ਹਾਂ।
ਸਹੀ ਹੈ। ਸਹੀ ਹੈ।
<laughs> ਤਾਂ ਹੁਣ
ਪਰ ਉਮਰਾਂ ਛੋਟੀਆਂ ਨੇ ਤਾਂ ਮੁਕਾਮ ਤਾਂ ਵੱਡੇ ਨੇ ਕਿ
ਵੱਡੇ ਨੇ, ਹਾਂ, ਪਰ ਹੁਣ ਜਲਦੀ ਇਹ ਇੱਕੋ ਟੀਮ 'ਚ ਖੇਲਣਗੀਆਂ ਦੋਨੋਂ, I hope ਜਲਦੀ ਖੇਲਣਗੀਆਂ।
ਹਾਂਜੀ ਹਾਂ।
ਸਹੀ ਹੈ, ਤਾਂ ਹਰ ਇੱਕ ਮੁਕਾਮ ਨੂੰ ਹਾਸਿਲ ਕਰਨਾ ਕੋਈ ਮੁਸ਼ਕਲ ਨਹੀਂ। ਤਾਂ ਉਸ ਪਰਿਵਾਰ ਨਾਲ, ਉਸ ਲੜਕੀ ਨਾਲ ਮਿਲਾਉਣ ਜਾ ਰਿਹਾ ਜਿਸ ਦੀ ਤਸਵੀਰ ਤੁਸੀਂ ਖੇਡ ਮੈਦਾਨਾਂ ਦੇ ਵਿੱਚ ਜਾਂ ਫਿਰ ਨਿਵੀਆ ਬ੍ਰਾਂਡ ਦੇ ਵਿੱਚ ਨਜ਼ਰ ਆਉਂਦੇ ਨੇ। ਤਾਂ ਅੱਜ ਉਸ ਪਰਿਵਾਰ ਨਾਲ ਵੀ ਮੁਲਾਕਾਤ ਕੀਤੀ ਹੈ। ਤਾਂ ਇੱਕ ਗੋਲ ਹੈ ਵੀ ਆਉਣ ਵਾਲੇ ਟਾਈਮ 'ਚ ਇੱਕ ਚੰਗਾ ਪਲੇਅਰ ਤੇ ਇੱਕ ਚੰਗਾ ਨਾਮ ਹੈ ਜਿਹੜਾ ਉਹ ਹਾਸਿਲ ਕਰਨਾ ਹੈ। ਪਟਿਆਲਾ ਤੋਂ the punjab first ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।